ਤੁਹਾਡਾ ਬੈਂਕ ਖਾਤਾ ਕਿਸੇ ਵੇਲੇ ਵੀ ਖਾਲੀ ਹੋ ਸਕਦਾ ਹੈ, ਜੇਕਰ ਤੁਸੀਂ ਆਪਣੇ ਫੋਨ ਦੀਆਂ ਇਹ ਸੈਟਿੰਗਾਂ ਨਹੀਂ ਕਰਦੇ। ਇਹ ਸੈਟਿੰਗਾਂ ਹੈ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ Google Chrome ਦੇ ਵਿੱਚ ਜਾਣਾ ਹੈ। Google Chrome open ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਉੱਪਰ ਤਿੰਨ ਬਿੰਦੂ ਬਣੇ, ਉੱਤੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਆਪਾਂ ਇੱਥੇ ਸੈਟਿੰਗ ਦੇ ਵਿੱਚ ਆ ਜਾਣਾ। ਸੈਟਿੰਗ ਦੇ ਵਿੱਚ ਆਉਣ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਥੋੜ੍ਹਾ ਜਿਹਾ ਥੱਲੇ ਆਉਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਲਿਖਿਆ ਹੈ ਪੇਮੈਂਟ ਮੈਥਡ, ਜਿੱਥੇ ਲਿਖਿਆ ਨਾ Google password manager, ਇਹਦੇ ਥੱਲੇ ਤੁਸੀਂ ਦੇਖਿਓ ਪੇਮੈਂਟ ਮੈਥਡ ਲਿਖਿਆ ਹੈ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਆ save and fill payment method. ਤਾਂ ਇਹ ਸੈਟਿੰਗ ਇੱਥੇ ਆਪਣੇ ਔਨ ਹੁੰਦੀ ਹੈ। ਇਹਦੇ ਨਾਲ ਕੀ ਹੁੰਦਾ ਆ, ਮੰਨ ਲਓ ਆਪਾਂ ਕੋਈ ਵੀ ਮਤਲਬ ਯੂ ਪੀ I payment ਕਰਦੇ, ਚਾਹੇ Google Pay, Paytm ਜਾਂ ਹੋਰ ਵੀ ਕੋਈ ਕਰਦੇ ਹੈ ਨਾ, ਉਹਦੇ ਵਿੱਚ ਜਿਹੜਾ ਆਪਣਾ ਡਿਟੇਲ ਹੁੰਦੀ ਹੈ, ਜੋ ਵੀ ਡਾਟਾ ਹੁੰਦਾ, ਤਾਂ ਇੱਥੇ ਸੇਵ ਹੋ ਜਾਂਦਾ ਆਪਣੇ ਫੋਨ ਦੇ ਵਿੱਚ ਜੇਕਰ ਇਹ ਔਨ ਹੁੰਦੀ ਆ। ਜਿੰਨੇ ਵੀ ਹੈਕਰ ਆ ਤਾਂ ਉਹ ਆਪਣਾ ਡਾਟਾ ਇੱਥੋਂ ਯੂਜ਼ ਕਰਕੇ ਤਾਂ ਆਪਣਾ ਜਿਹੜਾ ਅਕਾਊਂਟ ਹੈ ਉਹ ਹੈਕ ਕਰ ਲੈਂਦੇ ਆ। ਤਾਂ ਇਹਨੂੰ ਕੀ ਕਰਨਾ, ਇੱਥੋਂ ਆਪਾਂ ਇਹਨੂੰ ਬੰਦ ਕਰ ਦੇਣਾ। ਬੰਦ ਕਰਨ ਤੋਂ ਬਾਅਦ ਕੀ ਕਰਨਾ, ਆਪਾਂ ਬੈਕ ਆ ਜਾਣਾ। ਬੈਕ ਆਉਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆਉਣਾ ਹੈ। ਥੱਲੇ ਆਉਣ ਤੋਂ ਬਾਅਦ ਤੁਸੀਂ ਨੀਚੇ ਆ ਜਾਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਥੱਲੇ ਲਿਖਿਆ ਹੈ ਸਾਈਡ ਸੈਟਿੰਗ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਲੋਕੇਸ਼ਨ, ਇੱਥੇ ਇਹ ਵੀ ਆਪਾਂ ਔਨ ਹੁੰਦੀ, ਇਹਨੂੰ ਆਪਾਂ ਬੰਦ ਕਰ ਦੇਣਾ। ਬੰਦ ਕਰਨ ਤੋਂ ਬਾਅਦ ਕੈਮਰਾ, ਇਹ ਵੀ ਇੱਥੋਂ ਬੰਦ ਕਰ ਦੇਣਾ। ਇਹ ਸੈਟਿੰਗਾਂ ਬੰਦ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆ ਜਾਣਾ। ਇਸੇ ਲਾਈਨ ਦੇ ਵਿੱਚ ਆਪਾਂ ਆਉਣ ਤੋਂ ਬਾਅਦ ਥੱਲੇ ਤੁਸੀਂ ਦੇਖਿਆ ਥਰਡ ਪਾਰਟੀ ਕੁਕੀਜ਼, ਇੱਥੇ ਆਪਾਂ ਕਲਿੱਕ ਕਰਨਾ। ਇਹ ਵੀ ਇੱਥੇ ਆਪਣੇ ਅਲਾਓ ਹੁੰਦੀਆਂ ਥਰਡ ਪਾਰਟੀ ਕੁਕੀਜ਼। ਇਹਨੂੰ ਵੀ ਕਰਨਾ, ਇੱਥੋਂ ਆਪਾਂ ਬਲੌਕ 'ਤੇ ਕਲਿੱਕ ਕਰ ਦੇਣਾ। ਬਲੌਕ ਤੋਂ ਕਲਿੱਕ ਕਰਨ ਤੋਂ ਬਾਅਦ ਆਪਾਂ ਬੈਕ ਆ ਜਾਣਾ। ਬੈਕ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਕਿ ਇੱਥੇ ਲਿਖਿਆ ਐਡਸ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇਹ ਵੀ ਇੱਥੇ ਆਪਣੇ ਔਨ ਹੁੰਦੀ, ਜਿੱਦਾਂ ਆਪਾਂ ਦੇਖਦੇ ਹਾਂ ਨਾ ਬਹੁਤ ਸਾਰੀ ਆਪਾਂ ਨੂੰ ਐਡ ਵਗੈਰਾ ਵੀ ਜਿਹੜੀ ਆਉਂਦੀ ਉਹ ਵੀ ਇੱਥੋਂ ਆਪਾਂ ਬੰਦ ਕਰ ਦੇਣਾ। ਬੰਦ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਹੋਰ ਥੱਲੇ ਆ ਜਾਣਾ। ਤੁਸੀਂ ਦੇਖ ਸਕਦੇ ਥਰਡ ਪਾਰਟੀ ਸਾਈਨ, ਇਹ ਸਾਈਨ ਇਨ ਇੱਥੇ ਕਲਿੱਕ ਕੀਤਾ ਹੁੰਦਾ ਤਾਂ ਮਤਲਬ ਆਪਾਂ ਦੇਖਦੇ ਹਾਂ ਨਾ ਕਈ ਵੇਲੇ ਆਪਾਂ ਕਿਸੇ ਵੈਬਸਾਈਟ ਪਰਮਿਸ਼ਨ ਵਗੈਰਾ ਦਿੰਦੇ, ਆਟੋਮੈਟਿਕਲੀ ਆਪੇ ਸਾਈਨ ਇਨ ਹੋ ਜਾਂਦੇ ਆ, ਤੇ ਇੱਥੋਂ ਆਪਾਂ ਇਹਨੂੰ ਬੰਦ ਕਰ ਦੇਣਾ। ਬੰਦ ਕਰਨ ਤੋਂ ਬਾਅਦ ਆਪਾਂ ਫੇਰ ਬੈਕ ਆ ਜਾਣਾ। ਬੈਕ ਆਉਣ ਤੋਂ ਬਾਅਦ ਇੱਥੇ ਆਟੋਮੈਟਿਕਲੀ ਡਾਊਨਲੋਡ, ਇੱਥੇ ਆਪਾਂ ਕਲਿੱਕ ਕਰਨਾ। ਤਾਂ ਇੱਥੋਂ ਕੀ ਕਰਨਾ, ਆਪਾਂ ਇੱਥੇ ਇਹਨੂੰ ਵੀ ਆਪਾਂ ਬੰਦ ਕਰ ਦੇਣਾ। ਬੰਦ ਕਰਨਾ ਕੀ ਹੋਣਾ, ਕਈ ਵਾਰੀ ਆਪਾਂ ਦੇਖਦੇ ਹਾਂ ਨਾ ਕਿਸੇ ਵੈਬਸਾਈਟ 'ਤੇ ਜਾਂਦੇ ਹਾਂ ਜਾਂ Google Chrome 'ਤੇ ਜਾਂਦੇ ਹਾਂ, ਤਾਂ ਉਹ ਆਪਾਂ ਡਾਊਨਲੋਡ ਵੀ ਨਹੀਂ ਕੁਛ ਕਰਦੇ ਤਾਂ ਆਟੋਮੈਟਿਕਲੀ ਡਾਊਨਲੋਡ ਹੋ ਜਾਂਦੇ ਆ। ਉਹ ਜਿਹੜਾ ਕੋਈ ਵੀ ਐਪ ਹੈ ਜਾਂ ਹੋਰ ਵੀ ਕੋਈ ਚੀਜ਼ ਡਾਊਨਲੋਡ ਹੁੰਦੀ ਆ ਤਾਂ ਉਹ ਆਪਣਾ ਡਾਟਾ ਜਿਹੜਾ ਬਹੁਤ ਜ਼ਿਆਦਾ ਹੈਕ ਕਰਦੇ ਆ। ਤਾਂ ਮਤਲਬ ਇੰਨੀਆਂ ਸੈਟਿੰਗਾਂ ਕਰਨ ਤੋਂ ਬਾਅਦ ਤੁਹਾਡਾ ਜਿਹੜਾ ਅਕਾਊਂਟ ਹੈ ਬਿਲਕੁਲ ਸੇਫ ਹੋ ਜਾਊਗਾ, ਸਿਕਿਉਰ ਹੋ ਜਾਊਗਾ, ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ। ਤਾਂ ਇਸ ਵੀਡੀਓ ਨੂੰ ਹਰ ਇੱਕ ਬੰਦੇ ਤੱਕ ਸ਼ੇਅਰ ਕਰਿਓ, ਕਿਉਂਕਿ ਹਰੇਕ ਦੇ ਇਹ ਜਾਣਕਾਰੀ ਕੰਮ ਆਉਣ ਵਾਲੀ ਆ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।